ਕਈ ਗਵੱਈਆਂ ਨੂੰ ਰਾਗ ਆਉਂਦੇ ਹੁੰਦੇ ਆ ਤੇ ਉਹ ਇਹ ਜ਼ੋਰ ਲਾਉਂਦੇ ਵੀ ਰਾਗਾਂ 'ਚ ਹੀ ਕੀਰਤਨ ਕਰਨਾ ਚਾਹੀਦਾ, ਕਿਉਂਕਿ ਕਰ ਲੈਂਦੇ ਆ। ਤੇ ਜਿਹਨੂੰ ਮੇਰੇ ਵਰਗੇ ਨੂੰ ਰਾਗ ਨਹੀਂ ਆਉਂਦੇ, ਉਹ ਇਹੀ ਜ਼ੋਰ ਲਾਈ ਜਾਂਦਾ, ਨਹੀਂ ਰਾਗਾਂ ਦੀ ਜ਼ਰੂਰਤ ਹੈ ਨਹੀਂ, ਰਾਗਾਂ ਤੋਂ ਬਿਨਾਂ ਹੀ ਗਾਉਣਾ ਚਾਹੀਦਾ, ਕਿਉਂਕਿ ਆਉਂਦੇ ਨਹੀਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਾਰੀ ਜ਼ਿੰਦਗੀ ਮਹਾਰਾਜ ਜੀ ਨੇ ਕੀਰਤਨ ਕਰਵਾਇਆ ਹੈ, ਪਰ ਸਾਨੂੰ ਕਰਨਾ ਨਹੀਂ ਆਇਆ। ਮਹਾਰਾਜ ਜੀ ਕਰਵਾਉਂਦੇ ਨੇ, ਸਾਨੂੰ ਸਮਝ ਨਹੀਂ ਲੱਗਦੀ ਕੀਰਤਨ ਹੁੰਦਾ ਕੀ ਹੈ। ਗੁਰੂ ਸਾਹਿਬ ਜੀ ਬਖਸ਼ਿਸ਼ ਕਰਨ, ਕਿਉਂਕਿ ਜਦੋਂ ਪੂਰਬਲੇ ਜਨਮ ਤੇ ਧਿਆਨ ਮਾਰੀਦਾ ਨਾ ਤੇ ਲੱਗਦਾ ਟੱਕਰਾਂ ਮਾਰੀਆਂ, ਟੱਕਰਾਂ ਮਾਰੀਆਂ। ਮਹਾਰਾਜ ਜੀ ਕਿਰਪਾ ਕਰਨ ਵੀ ਅੰਦਰੋਂ ਕੀਰਤਨ ਕਰਾ ਲੈਣ, ਅੰਦਰੋਂ ਕੀਰਤਨ। ਕੀਰਤਨ ਉਹੀ ਹੈਗਾ ਜਿਹੜਾ ਗੁਰੂ ਸਾਹਿਬ ਜੀ ਬਖਸ਼ਿਸ਼ ਕਰਕੇ ਰੂਹ ਤੋਂ ਕਰਾਉਣ। ਮਹਾਰਾਜ ਕਹਿੰਦੇ ਠਾਕੁਰ ਗਾਈਐ ਆਤਮ ਰੰਗ। ਸਾਨੂੰ ਆਤਮ ਰੰਗ 'ਚ ਗਾਉਣਾ ਨਹੀਂ ਆਉਂਦਾ, ਪਰ ਮਹਾਰਾਜ ਕਹਿੰਦੇ ਆਤਮ ਰੰਗ ਦੇ ਵਿੱਚ ਗਾਓ, ਫਿਰ ਗੱਲ ਬਣਨੀ। ਫਿਰ ਕਹਿੰਦੇ ਦੋ ਸੁਰਾਂ ਦੇ ਵੀ ਗਾਓ, ਮੈਂ ਪ੍ਰਵਾਨ ਕਰ ਲਾਂਗਾ। ਮਹਾਰਾਜ ਕਹਿੰਦੇ ਫਿਰ ਤੇ ਇੱਥੋਂ ਤੱਕ ਕਹਿੰਦੇ ਵੀ ਸਾਜ਼ਾਂ ਤੋਂ ਬਿਨਾਂ ਵੀ ਗਾਏਗਾ, ਮੈਂ ਪ੍ਰਵਾਨ ਕਰ ਲਾਂਗਾ। ਮਹਾਰਾਜ ਕਹਿੰਦੇ ਦਿਨ ਰੈਣ ਕੀਰਤਨ ਗਾਈਐ। ਬੜੀ ਸੂਖਮ ਖੇਡ ਆ ਸਤਿਗੁਰੂ ਜੀ ਦੀ ਬਾਣੀ ਦੀ, ਹਰ ਦਿਨ ਰੈਣ ਕੀਰਤਨ ਗਾਈਐ। ਹੁਣ ਅਸੀਂ 1 ਘੰਟਾ, 2 ਘੰਟੇ, 4 ਘੰਟੇ, 5 ਘੰਟੇ ਲਗਾਤਾਰ ਸਾਜ਼ਾਂ ਤੇ ਕੀਰਤਨ ਕਰ ਸਕਦੇ ਹਾਂ। ਦਿਨ ਰੈਣ 24 ਘੰਟੇ 8 ਪਹਿਰ ਨਹੀਂ ਨਾ ਹੋ ਸਕਦਾ ਸਾਜ਼ਾਂ ਦੇ ਨਾਲ, ਕੋਈ ਵੀ ਨਹੀਂ ਕਰ ਸਕਦਾ। ਪਰ ਮਹਾਰਾਜ ਕਹਿੰਦੇ ਦਿਨ ਰੈਣ ਕੀਰਤਨ ਗਾਈਐ। ਇਸ ਕੀਰਤਨ ਦੇ ਵਿੱਚੋਂ, ਆਤਮ ਰੰਗ ਦੇ ਵਿੱਚੋਂ ਇੱਕ ਕੀਰਤਨ ਉਪਜਦਾ ਹੈਗਾ, ਜਿਹੜਾ ਫਿਰ ਅਨਮੜਿਆ ਮੰਦਲ ਵਾਜੇ, ਬਿਨ ਸਾਵਨ ਘਨ ਹਰ ਗਾਜੇ। ਉਹ ਕੀਰਤਨ ਜਿਹੜਾ ਫਿਰ ਮਹਾਰਾਜ ਕਹਿੰਦੇ ਤੇ ਸਾਸ ਗਰਾਸ ਵਿੱਚ ਚਲਾ ਦਿੰਦੇ ਫਿਰ, ਜਿਹੜਾ ਦਿਨ ਰੈਣ ਗਾਉਣ ਵਾਲਾ, ਦਿਨ ਰੈਣ ਗਾਉਣ ਵਾਲਾ। ਕਿਸੇ ਵਕਤ ਹੁੰਦਾ ਵੀ ਕਈ ਗਵੱਈਆਂ ਨੂੰ ਰਾਗ ਆਉਂਦੇ ਹੁੰਦੇ ਆ ਤੇ ਉਹ ਇਹ ਜ਼ੋਰ ਲਾਉਂਦੇ ਵੀ ਰਾਗਾਂ 'ਚ ਹੀ ਕੀਰਤਨ ਕਰਨਾ ਚਾਹੀਦਾ, ਕਿਉਂਕਿ ਕਰ ਲੈਂਦੇ ਆ। ਤੇ ਜਿਹਨੂੰ ਮੇਰੇ ਵਰਗੇ ਨੂੰ ਰਾਗ ਨਹੀਂ ਆਉਂਦੇ, ਉਹ ਇਹੀ ਜ਼ੋਰ ਲਾਈ ਜਾਂਦਾ, ਨਹੀਂ ਰਾਗਾਂ ਦੀ ਜ਼ਰੂਰਤ ਹੈ ਨਹੀਂ, ਰਾਗਾਂ ਤੋਂ ਬਿਨਾਂ ਹੀ ਗਾਉਣਾ ਚਾਹੀਦਾ, ਕਿਉਂਕਿ ਆਉਂਦੇ ਨਹੀਂ। ਜਿਸ ਨੂੰ ਆਉਂਦੇ ਆ ਉਹ ਕਹਿੰਦਾ ਰਾਗਾਂ 'ਚ ਹੀ ਗਾਉਣਾ ਚਾਹੀਦਾ, ਹੋਰ ਤਰੀਕੇ ਨਾਲ ਗਾਉਣਾ ਨਹੀਂ ਚਾਹੀਦਾ। ਪਰ ਸਤਿਗੁਰੂ ਕਹਿੰਦੇ ਠਾਕੁਰ ਗਾਈਐ ਆਤਮ ਰੰਗ। ਕਹਿੰਦੇ ਤੂੰ ਰਾਗਾਂ 'ਚ ਗਾ, ਚਾਹੇ ਖੜਤਾਲਾਂ ਨਾਲ ਗਾ, ਚਾਹੇ ਸਿੱਧਾ ਗਾ, ਪ੍ਰਭਾਤ ਫੇਰੀਆਂ 'ਚ ਗਾ, ਜਦ ਆਤਮ ਰੰਗ 'ਚ ਗਾਏਗਾ ਫਿਰ ਪ੍ਰਵਾਨਗੀ ਮਿਲਣੀ, ਫਿਰ ਦਰ ਖੁੱਲ੍ਹਣਾ ਹੈਗਾ।
ਉਸ ਤਰ੍ਹਾਂ ਨਹੀਂ ਖੁੱਲ੍ਹਣਾ। ਸੱਚੀ ਗੱਲ ਹੈ। ਮਹਾਰਾਜ ਜੀ ਦਰ ਖੋਲ੍ਹ ਦੇਣ, ਦਰ ਸਾਨੂੰ ਉਸ ਜਗ੍ਹਾ ਤੇ ਲੈ ਜਾਣ, ਦਰ ਦੇ ਅੱਗੇ ਹੀ ਲੈ ਜਾਣ। ਦਰ ਖੋਲ੍ਹਣਾ ਤੇ ਬੜੀ ਅੱਗੇ ਦੀ ਗੱਲ, ਦਰ ਦੇ ਅੱਗੇ ਲੈ ਜਾਣ ਕੀਰਤਨ ਕਰਾਉਂਦਿਆਂ ਕਰਾਉਂਦੇ। ਮਹਾਰਾਜ ਜੀ ਬਖਸ਼ਿਸ਼ ਕਰਨ। ਤੇ ਸਾਡੇ ਤੋਂ ਪਹਿਲਾਂ ਇੰਨੇ ਗੁਰੂ ਕੇ ਕੀਰਤਨੀਆਂ ਨੇ ਕੀਰਤਨ ਕੀਤਾ ਤੇ ਸਾਰਿਆਂ ਤੁਸੀਂ ਆਨੰਦ ਮਾਣਿਆ। ਤੇ ਮੈਂ ਕਹਿੰਦਾ ਹੁੰਦਾ ਵੀ ਕੀਰਤਨੀਆ ਇੱਕ ਇੱਕ ਘੰਟਾ ਲਾ ਕੇ ਉੱਠ ਜਾਂਦੇ ਆ, ਪਰ ਤੁਸੀਂ ਧੰਨ ਹੈਗੇ ਜੀ। ਜਿਹੜੀ ਸਤ ਸੰਗਤ ਕਹਿੰਦੇ ਨਾ, ਵੱਡ ਭਾਗੀ ਜਿਹੜੀ ਸਤ ਸੰਗਤ ਨਸੀਬ ਹੁੰਦੀ ਹੈ, ਅਸਲੀ ਗੱਲ ਇਹੀ ਹੈ। ਕਿਉਂਕਿ ਤੁਸੀਂ ਇੰਨਾ ਲੌਂਗ ਟਾਈਮ, ਅਸੀਂ ਪਰਸਨਲੀ ਆਪ ਹੀ ਕਿਤੇ ਗੱਡੀ 'ਚ ਜਾਂਦੇ ਆ, ਜਦੋਂ ਦੀਵਾਨ ਤੋਂ ਚਲੇ ਜਾਈਦਾ, ਅਸੀਂ ਸੋਚਦੇ ਹੁੰਦੇ ਵੀ ਕਮਾਲ ਦੀ ਗੱਲ, ਫਿਰ ਜਾ ਕੇ ਦੇਖੀਦਾ ਵੀ ਸੰਗਤ ਹੁਣ ਤੱਕ ਬੈਠੀ। ਦਰਬਾਰ ਸਾਹਿਬ ਦੇ ਵਿੱਚ ਨਾ ਕੀਰਤਨੀਏ 1 ਘੰਟੇ ਦੀ ਹਾਜ਼ਰੀ ਲਾ ਕੇ ਚਲੇ ਜਾਂਦੇ, ਉੱਥੇ ਇਹੋ ਜਿਹੇ ਪਿਆਰੇ ਹੈਗੇ ਆ, ਜਦੋਂ ਸਵੇਰ ਦੀ ਹਾਜ਼ਰੀ ਲਾਈ ਦੀ ਉਹ ਉੱਥੇ ਬੈਠੇ ਹੁੰਦੇ ਸੀ, ਦੁਪਹਿਰੇ ਜਾਈਦਾ ਫਿਰ ਉੱਥੇ ਬੈਠੇ, ਰਾਤ ਦੀ ਦੁਪਹਿਰੇ ਦੀ ਹਾਜ਼ਰੀ ਲਾਈ ਦੀ ਉੱਥੇ ਬੈਠੇ ਹੁੰਦੇ ਪਰਕਰਮਾ। ਇੰਨਾ ਇੰਨਾ ਲੰਬਾ ਚੌੜਾ ਹੁੰਦਾ ਜਿਨ੍ਹਾਂ ਦਾ ਕੀਰਤਨ ਸਾਸ ਗਰਾਸ ਚਲਾ ਤਾ, ਉੱਥੇ ਬੈਠੇ ਇਤਨਾ ਲੰਮਾ ਸਮਾਂ ਹੈ ਨਾ। ਸੋ ਮਹਾਰਾਜ ਕਿਰਪਾ ਕਰਨ, ਸਾਡੇ ਕੋਲ ਕੀਰਤਨ ਕਰਾ ਲੈਣ। ਸੱਚੀ ਗੱਲ, ਕੀਰਤਨ ਹੁੰਦਾ ਹੀ ਉਦੋਂ ਜਦੋਂ ਗੁਰੂ ਕਰਾਵੇ, ਸਾਡੇ ਕਰਨ ਦੇ ਨਾਲ ਨਹੀਂ ਹੁੰਦਾ, ਪੱਕੀ ਗੱਲ ਹੈਗੀ। ਮੈਂ ਪਹਿਲਾਂ ਵੀ ਕਹਿੰਦਾ ਸੀ ਵੀ ਇਹ ਜਦੋਂ ਸੰਗੀਤ ਹੋਂਦ ਵਿੱਚ ਆਇਆ ਹੈਗਾ, ਉਦੋਂ ਇਹ ਆਤਮਾ ਦੇ ਸਕੂਨ ਵਾਸਤੇ ਇਹਦਾ ਰੂਹਾਨੀ ਤਾਲੁਕ ਹੈਗਾ। ਨੌ ਨਿਧੀਆਂ ਤੇ 18 ਸਿੱਧੀਆਂ ਜਿਹੜੀਆਂ ਕਹਿੰਦੇ ਆ ਨਾ, ਉਹਦੇ ਵਿੱਚ ਨਿਧੀਆਂ ਦੇ ਵਿੱਚ ਮੈਂ ਅਕਸਰ ਸੰਗਤ ਨੂੰ ਦੱਸਦਾ ਹੁੰਦਾ, ਉਹਦੇ ਵਿੱਚ ਸੰਗੀਤ, ਪੋਇਟਰੀ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸੂਖਮ ਕਲਾਵਾਂ, ਪੇਂਟਿੰਗ ਹੈਗੀ ਹੈ, ਇਹ ਸੂਖਮ ਕਲਾਵਾਂ ਜਿਹੜੀਆਂ ਨਿਧੀਆਂ ਦੇ ਵਿੱਚ ਆਉਂਦੀਆਂ ਹੈਗੀਆਂ। ਤੇ ਕਿਸੇ ਵਕਤ ਤੇ ਮਹਾਰਾਜ ਜੀ ਜਮਾਂਦਰੂ ਹੀ ਇਹ ਸੰਗੀਤ, ਪੇਂਟਿੰਗ, ਸ਼ਾਇਰੀ ਜਿਹਨੂੰ ਬਖਸ਼ਦੇ, ਉਹ ਜਮਾਂਦਰੂ ਹੀ ਬਖਸ਼ਦੇ ਹੈਗੇ, ਪੱਕੀ ਗੱਲ ਹੈਗੀ। ਤੇ ਕਿਸੇ ਵਕਤ ਹੁੰਦਾ ਜਿਹਦੇ ਕੋਲ ਨਹੀਂ ਹੁੰਦੀ, ਉਹ ਇੱਥੇ ਆ ਕੇ ਮੰਗਦਾ ਰਵੇ, ਮੰਗਦਾ ਰਵੇ, ਉਹਦੀ ਜ਼ਿੰਦਗੀ ਦਾ ਅੱਧੀ ਜ਼ਿੰਦਗੀ ਲੰਘ ਗਈ ਹੋਵੇ ਤੇ 3% ਲੰਘ ਗਈ ਹੋਵੇ, ਕਿਸੇ ਤੋਂ ਗੁਰੂ ਤੋਂ ਉੱਠਦਾ ਤੇ ਅਖੀਰ ਤੇ ਜਾ ਕੇ ਵੀ ਇਹ ਨੌ ਨਿਧੀਆਂ 18 ਸਿੱਧੀਆਂ ਝੋਲੀ 'ਚ ਪਾ ਦਿੰਦਾ ਜੀ, ਕੀਰਤਨ ਦੀ ਦਾਤ ਬਖਸ਼ ਦਿੰਦਾ, ਪੱਕੀ ਗੱਲ ਹੈਗੀ। ਜੇ ਦਰਗਾਹੋਂ ਨਹੀਂ ਵੀ ਲਿਖੀ ਹੈਗੀ, ਇਹ ਜਿਹੜੀ ਸੰਗੀਤ ਸੂਖਮ ਕਲਾਵਾਂ ਜਿਹੜੀਆਂ ਪੂਰਬਲੇ ਜਨਮਾਂ ਦੀ ਖੇਡ ਤੋਂ ਚੱਲਦੀ ਆਉਂਦੀ ਹੈ, ਸਟੈਪ ਸਟੈਪ ਪੁੱਟਦੇ ਆਉਂਦੇ ਆ, ਬੜੀ ਸੂਖਮ ਖੇਡ ਹੈਗੀ, ਆਤਮਾ ਨਾਲ ਤਾਲੁਕਾਤ ਹੈਗਾ ਇਹਦਾ। ਇੱਥੇ ਉਹ ਰਾਜੇ ਹੈਗੇ ਜਿਹੜੇ ਬਿਲਕੁਲ ਦਇਆਵਾਨ ਨਹੀਂ ਹੈਗੇ। ਇਹ ਸੂਖਮ ਕਲਾਵਾਂ ਪਰਮੇਸ਼ਰ ਉਹਨਾਂ ਦੇ ਹਿਰਦੇ 'ਚ ਪਾਉਂਦਾ, ਜਿਨ੍ਹਾਂ ਨੇ ਪਿਛਲੇ ਜਨਮ ਦੇ ਵਿੱਚ ਕਿਤੇ ਉਹਨੇ ਬਖਸ਼ਿਸ਼ ਕਰਕੇ ਨਾ ਤੇ ਕਿਤੇ ਦਇਆ ਦੀ ਕਣੀ ਹੋਵੇ, ਧਰਮ ਦੀ ਕਣੀ ਹੋਵੇ, ਤੇ ਉਹ ਫਿਰ ਇਹ ਸੂਖਮ ਕਲਾਵਾਂ ਉਹਦੇ ਭਾਂਡੇ ਵਿੱਚ ਹੀ ਪੈ ਸਕਦੀਆਂ, ਮਹਾਰਾਜ ਉਹਦੇ 'ਚ ਪਾਉਂਦੇ ਆ। ਇਹ ਪੂਰਬਲਾ ਚੱਲਿਆ ਆਉਂਦਾ।
ਤੇ ਜਿਨ੍ਹਾਂ ਨੂੰ ਵੀ ਉਹਨੇ ਬਖਸ਼ਿਆ ਕੀਰਤਨ ਦੀ ਦਾਤ, ਉਹ ਪੁਰਬਲੀ ਬਖਸ਼ਿਸ਼ ਕਰਕੇ ਬਖਸ਼ਿਆ। ਜਿਹਦੀ ਝੋਲੀ ਦੇ ਵਿੱਚ ਸੰਗੀਤ, ਸ਼ਾਇਰੀ, ਪੇਂਟਿੰਗ ਜਾਂ ਦੁਨੀਆ ਦੀਆਂ ਕੋਈ ਵੀ ਸੂਖਮ ਕਲਾਵਾਂ ਪਾਈਆਂ ਨੇ, ਕੁਝ ਵੀ ਪਾਇਆ ਹੈਗਾ, ਹਰ ਇੱਕ ਭਾਂਡੇ ਦੇ ਵਿੱਚ ਕੁਝ ਨਾ ਕੁਝ ਇਹਨੇ ਵੱਧ ਪਾਇਆ ਹੀ ਹੈਗਾ। ਕਿਸੇ 'ਚ ਕੁਝ ਹੈਗਾ, ਕਿਸੇ 'ਚ ਕੁਝ ਹੈਗਾ, ਤੇ ਇਹ ਪਾਇਆ ਉਹਨੇ ਜਮਾਂਦਰੂ ਹੈਗਾ। ਕਹਿੰਦੇ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ। ਮੈਂ ਸਮਾਂ ਜ਼ਿਆਦਾ ਨਾ ਲੈ ਜਾਂ, ਫਿਰ ਅੱਜ ਵੱਧ ਨਾ ਜਾਵੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹਿ ਸੋ ਪਾਵੇ। ਕਿਸੇ ਵਕਤ ਅਸੀਂ ਗੁਰੂ ਸਾਹਿਬ ਤੋਂ ਘਰ ਪਾ ਲੈਂਦੇ ਹਾਂ, ਸਾਨੂੰ ਗੁਰੂ ਸਾਹਿਬ ਗੱਡੀਆਂ ਬਖਸ਼ ਦਿੰਦੇ, ਪਹਿਨਣ ਵਾਸਤੇ ਸੋਹਣੇ ਬਸਤਰ ਬਖਸ਼ ਦਿੰਦੇ ਆ, ਤੇ ਅਸੀਂ ਸਮਝਦੇ ਸਾਡੀਆਂ ਸਾਰਾ ਕੁਝ ਪਾ ਲਿਆ ਹੈਗਾ। ਪਰ ਜਿਸ ਅਵਸਥਾ ਵਿੱਚ ਜਾ ਕੇ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਕਿਆ ਨਾਹੀ ਘਰ ਤੇਰਾ, ਧਰਤੀ ਦੇ ਵਿੱਚ ਪੈਟਰੋਲ ਦੱਬਿਆ, ਬਨਸਪਤੀ ਦੇ ਵਿੱਚੋਂ ਅਨਾਜ ਪੈਦਾ ਕੀਤਾ, ਪੀਣ ਵਾਸਤੇ ਪਾਣੀ ਦਿੱਤਾ, ਆਉਣ ਵਾਲੇ ਸਮੇਂ ਦੇ ਵਿੱਚ ਬਰਫ਼ ਜਮਾ ਕੇ ਰੱਖੀ ਆ ਵੀ ਆਉਣ ਵਾਲੀ ਖਲਕਤ ਨੇ ਪਾਣੀ ਪੀਣਾ। ਬਨਸਪਤੀ ਪੈਦਾ ਕਰਨ ਵਾਸਤੇ ਉੱਤੇ ਸੂਰਜ ਪੈਦਾ ਕੀਤਾ, ਸੇਕ ਦਿੱਤਾ। ਦੇਖੋ ਕਰੋੜਾਂ ਜੀਵ ਹੈਗੇ ਆ, ਅਸੀਂ ਤੇ ਮੁਸ਼ੱਕਤ ਕਰਕੇ ਬੰਦਾ ਜਿਹੜਾ ਖਾਂਦਾ ਏ, ਪਰ ਦੇਖੋ ਕਿੰਨੇ ਜੀਵ ਆ, ਅਰਬਾਂ ਖਰਬਾਂ ਲੋਕ ਆ, ਅਰਬਾਂ ਖਰਬਾਂ ਜੀਵ ਜਿਹੜੇ ਹੈਗੇ ਆ, ਪਰਮੇਸ਼ਰ ਨੇ ਉਹਨਾਂ ਦਾ ਰਿਜ਼ਕ ਰੱਖਿਆ ਹੈਗਾ। ਮੈਂ ਆਪਣੇ ਘਰ ਦੇ ਗਾਰਡਨ ਦੇ ਵਿੱਚ ਬੈਠਾ ਹੋਇਆ, ਮੈਂ ਚਿੜੀਆਂ ਨੂੰ ਦੇਖਦਾ ਹੁੰਦਾ। ਮੈਂ ਕਿਹਾ ਕਿਸ ਵਕਤ ਅਸੀਂ ਇਹਨਾਂ ਨੂੰ ਨਾ ਦੋ ਚਾਰ ਮੁੱਠਾਂ ਪਾ ਕੇ ਕਹਿੰਦੇ ਬੜੇ ਦਇਆਵਾਨ ਅਸੀਂ। ਉਹ ਮਹਾਰਾਜ ਜੀ ਕਹਿੰਦੇ ਤੂੰ ਇਹਨੂੰ ਦੋ ਚਾਰ ਮੁੱਠਾਂ ਨਾ ਵੀ ਪਾ, ਇੰਨਾ ਰਿਜ਼ਕ ਮੈਂ ਤਾਂ ਖਿਲਾਰ ਦਿੱਤਾ ਹੈਗਾ, ਇਹ ਤੁਹਾਡੇ ਮੁਥਾਜ ਨਹੀਂ ਹੈਗੇ। ਬੰਦਾ ਬੰਦੇ ਦੀ ਮੁਥਾਜੀ ਕਰਦਾ, ਉਹਨੇ ਆ ਜਿਹੜੇ ਜੀਵ ਆ ਨਾ ਉਹਦੇ ਹੁਕਮ ਵਿੱਚ ਬੱਝੇ ਚੱਲਦੇ ਆ ਨਾ, ਉਹ ਕਿਸੇ ਦੇ ਮੁਥਾਜ ਹੈ ਨਹੀਂ। ਮਹਾਰਾਜ ਕਹਿੰਦੇ ਵੀ ਉਹਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਹਿੱਲਦਾ। ਲਫ਼ਜ਼ ਬੜਾ ਸੌਖਾ ਲੱਗਦਾ ਵੀ ਪੱਤਾ ਨਹੀਂ ਹਿੱਲਦਾ, ਫਜ਼ੂਲ ਜਿਹਾ ਲੱਗਦਾ ਵੀ ਇਹ ਕਹਿੰਦੇ ਪੱਤਾ ਨਹੀਂ ਹਿੱਲਦਾ। ਆ ਬਾਹਰ ਦੇਖੀਏ ਰੁੱਖਾਂ ਦੇ ਪੱਤੇ ਸਾਰੇ ਹੀ ਹਿੱਲੀ ਜਾਂਦੇ ਹੈਗੇ, ਉਹਦੇ ਹੁਕਮ ਤੋਂ ਬਿਨਾਂ ਹੀ ਹਿੱਲੀ ਜਾਂਦੇ। ਬੜੀ ਸੂਖਮ ਖੇਡ ਹੈਗੀ। ਪੱਤਾ ਹਿੱਲਦਾ ਕਿਵੇਂ ਆ? ਉਹਦੀ ਮਰਜ਼ੀ ਹੋਵੇ ਤੇ ਆ ਹੁਣੇ ਚੱਲਦਿਆਂ ਚੱਲਦਿਆਂ ਸਾਹ ਬੰਦ ਕਰ ਦੇ ਤੇ ਹਰਚਰਨ ਸਿੰਘ ਮਿੱਟੀ ਬਣ ਜੇ, ਕੁਝ ਵੀ ਨਹੀਂ। ਹਾਂਜੀ, ਪੱਤਾ ਵੀ ਨਹੀਂ ਹਿੱਲਦਾ। ਇੱਥੋਂ ਤੱਕ ਵੀ ਜੇ ਤੂਤ ਦਾ ਦਰਖਤ ਹੈਗਾ, ਉਹਦੇ ਪੱਤਿਆਂ ਦੀ ਆਪਣੀ ਸ਼ੇਪ ਹੈਗੀ। ਅੰਬ ਦਾ ਦਰਖਤ ਹੈਗਾ, ਉਹਦੇ ਪੱਤਿਆਂ ਦੇ ਆਪਣਾ ਆਕਾਰ ਹੈਗਾ। ਗੁਲਾਬ ਦਾ ਆਪਣਾ ਆਕਾਰ ਆ, ਉਹਦੇ ਫੁੱਲ ਦਾ ਆਪਣਾ ਆਕਾਰ ਆ, ਗੈਂਦੇ ਦਾ ਆਪਣਾ ਆਕਾਰ ਆ। ਅੰਬ ਨੂੰ ਉਹ ਮਿਠਾਸ ਦਿੱਤੀ, ਅਮਰੂਦ ਨੂੰ ਉਹ ਦਿੱਤੀ, ਨਿੰਬੂ ਨੂੰ ਖਟਾਸ ਦਿੱਤੀ, ਉਹ ਆਪਣਾ ਧਰਮ ਨਹੀਂ ਛੱਡਦੇ, ਪੱਤਾ ਨਹੀਂ ਹਿੱਲਦਾ। ਉਹਨੂੰ ਕਹਿ ਤਾ ਤੂੰ ਖਟਾਸ ਦੇਣੀ ਆ, ਉਹ ਖਟਾਸ ਦਿੰਦਾ। ਸੰਤਰੇ ਨੂੰ ਕਿਹਾ ਖੱਟਾ ਮਿੱਠਾ ਦੇਣਾ, ਹਾਂਜੀ। ਨਿੰਮ ਨੂੰ ਕਿਹਾ ਤੂੰ ਕੌੜ ਹੀ ਦੇਣੀ ਹੈਗੀ ਆ, ਤੇਰੇ ਆ ਪੱਤਿਆਂ ਦੀ ਸ਼ੇਪ ਆ, ਪੱਤਾ ਨਹੀਂ ਹਿੱਲਦਾ ਉਹਦੇ ਹੁਕਮ ਤੋਂ ਬਾਹਰ। ਹਾਂਜੀ, ਸਾਰੇ ਜੀਵ ਸ਼ਾਮ ਨੂੰ 5 ਵਜੇ ਜਾ ਕੇ ਆਪਣੇ ਆਲ੍ਹਣਿਆਂ 'ਚ ਜਿੱਥੇ ਜਿੱਥੇ ਟਿਕਾਣੇ ਹੁੰਦੇ ਸੌਂ ਜਾਂਦੇ ਆ। ਅੰਮ੍ਰਿਤ ਵੇਲੇ 4, 4:30 ਵਜੇ ਉਹਨਾਂ ਦੀ ਅੱਖ ਖੁੱਲ੍ਹਦੀ, ਸਾਰੇ ਚਿੜੀਆਂ ਜਿਹੜੀਆਂ ਬੋਲਣ ਲੱਗ ਪੈਂਦੀਆਂ। ਇੱਕ ਬੰਦਾ ਹੀ ਹੈ ਅਹਿਸਾਨ ਫਰਾਮੋਸ਼, ਜਿਹੜਾ ਉਹਦੇ ਹੁਕਮ ਤੋਂ ਬਾਹਰ ਹੋ ਗਿਆ। ਰਾਤ ਸਾਰੀ ਸਾਰੀ ਰਾਤ ਜਾਗਦਾ ਰਹਿੰਦਾ, ਜਿਹੜੇ ਵੇਲੇ ਸਿਮਰਨ ਕਰਨਾ ਉਦੋਂ ਘੁਰਾੜੇ ਮਾਰਦਾ ਰਹਿੰਦਾ। ਜਿਸ ਵਕਤ ਕਿਰਤ ਕਰਨੀ ਹੈਗੀ, ਉਸ ਵਕਤ ਤੇ ਕਹਿੰਦਾ ਮੈਂ ਨਾਮ ਜਪਾਂ, ਉੱਥੇ ਉਹਦਾ ਟਾਈਮ ਨਹੀਂ ਮਿਲਦਾ ਹੈਗਾ। ਅਸੀਂ ਹੁਕਮ ਤੋਂ ਬਾਹਰ ਹੋ ਗਏ ਹਾਂ। ਸਾਰੀ ਖਲਕਤ, ਖੰਡ, ਬ੍ਰਹਿਮੰਡ, ਸਾਰਾ ਕੁਝ ਇਹਦੇ ਹੁਕਮ ਚੱਲਦਾ ਪਿਆ। ਮੈਂ ਅਕਸਰ ਕਹਿੰਦਾ ਹੁੰਦਾ, ਸਾਰਾ ਕੁਝ ਬੀਟ ਵਿੱਚ ਚੱਲਦਾ। ਕਹਿੰਦੇ 365 ਦਿਨ, 24 ਘੰਟੇ, ਹਾਂਜੀ, ਉਹ 12 ਘੰਟੇ ਦੁਪਹਿਰ ਤੱਕ, 12 ਘੰਟੇ। ਇਹ ਦੇਖੋ, ਸਾਰਾ ਕੁਝ ਬੀਟ ਦੇ ਵਿੱਚ ਚੱਲਦਾ ਪਿਆ। ਮਾਂ ਦਾ ਹਾਰਟ, ਸਾਡਾ ਹਾਰਟ ਜਿਹੜਾ ਬੀਟ ਦੇ ਵਿੱਚ ਚੱਲਦਾ ਪਿਆ, ਸਾਡੀ ਗਰਦਿਸ਼ ਖੂਨ ਦੀ ਨਬਜ਼ ਚੱਲਦੀ। ਜਦੋਂ ਹੁਕਮ ਤੋਂ ਬਾਹਰ ਹੁੰਦੀ ਹੈ ਨਾ, ਉਦੋਂ ਡਾਕਟਰ ਕਹਿੰਦਾ ਤੈਨੂੰ ਬੁਖਾਰ ਹੋ ਗਿਆ ਜੀ, ਉਦੋਂ ਕਹਿੰਦਾ ਤੇਰਾ ਬੀਪੀ ਲੋ ਹੋ ਗਿਆ, ਤੇਰਾ ਹਾਈ ਹੋ ਗਿਆ। ਹੁਕਮ ਤੋਂ ਬਾਹਰ ਹੋ ਜਾਂਦੇ। ਜੇ ਸੰਜਮ ਦੇ ਵਿੱਚ ਚੱਲਾਂਗੇ, ਸੰਜਮ ਦੇ ਵਿੱਚ ਚੱਲ ਕੇ ਥੋੜ੍ਹਾ ਖਾਵਾਂਗੇ, ਥੋੜ੍ਹਾ ਸੋਵਾਂਗੇ, ਅਸੀਂ ਸੁਖੀ ਰਵਾਂਗੇ। ਅਸੀਂ ਸੁਖੀ ਹੋਵਾਂਗੇ ਤੇ ਸਾਡੀ ਸੁਰਤ ਵੀ ਜਿਹੜੀ ਸਿਮਰਨ 'ਚ ਲੱਗੇਗੀ। ਜਿਹੜੇ ਬੰਦੇ ਨੇ 5-10 ਪਰੌਂਠੇ ਖਾ ਲਏ ਮੂਲੀਆਂ ਵਾਲੇ, ਉਹਦੀ ਸੁਰਤ ਕਿੱਥੇ ਫਿਰ ਜੁੜਨੀ? ਇਹ ਕਿੱਥੇ ਸਾਡੀ ਸੁਰਤ ਜੁੜਨੀ? ਉਹ ਸ਼ੇਖ ਸਾਦੀ ਜੀ ਕਹਿੰਦੇ, ਆਪਣੇ ਪੇਟ ਨੂੰ ਅੰਨ ਤੋਂ ਤੂੰ ਇੰਨਾ ਕੁ ਖਾਲੀ ਰੱਖ, ਥੋੜ੍ਹਾ ਜਿਹਾ ਜਦੋਂ ਭੋਜਨ ਖਾਂਦਾ, ਉਹ ਥੋੜ੍ਹਾ ਜਿਹਾ ਖਾਲੀ ਰੱਖ ਰਾ, ਤੈਨੂੰ ਅੰਦਰ ਪ੍ਰਕਾਸ਼ ਜੋਗੀ ਵੀ ਜਗ੍ਹਾ ਰਹਿ ਜੇ, ਰੱਬ ਦੇ ਪ੍ਰਕਾਸ਼ ਜੋਗੀ ਵੀ ਜਗ੍ਹਾ ਰਹਿ ਜੇ। ਇੰਨਾ ਨੱਕੋ ਨੱਕ ਨਾ ਪੂਰਦੀ ਵੀ ਪ੍ਰਕਾਸ਼ ਜੋਗੀ ਜਗ੍ਹਾ ਹੀ ਨਾ ਰਵੇ। ਮਹਾਰਾਜ ਜੀ ਕਿਰਪਾ ਕਰਨ। ਮੈਂ ਬਹੁਤ ਬੋਲ ਗਿਆ, ਜਦੋਂ ਬਹੁਤਾ ਬੋਲ ਜਾਂਦਾ ਬਾਅਦ ਜਾ ਕੇ ਪਛਤਾਉਂਦਾ ਰਾਤ। ਪਰ ਜੀ ਤੇਰੇ ਘਰ ਦੇ ਵਿੱਚ ਜ਼ਿਆਦਾ ਭੌਂਕਣ ਵਾਲੀ ਗੱਲ ਹੋ ਜਾਂਦੀ, ਕਿਉਂਕਿ ਗੱਲਾਂ ਕਰੇ ਘਣੇਰੀਆਂ ਖਸਮ ਨਾ ਪਾਏ ਸਾਦ। ਬੜੀ ਔਖੀ ਗੱਲ ਆ ਉਹਦਾ ਸਾਦ ਪਾਉਣਾ। ਮਹਾਰਾਜ ਜੀ ਰਹਿਮਤ ਕਰਨ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਵੀਰ ਹਰਮਿੰਦਰ ਸਿੰਘ ਦਾ ਸਾਰਾ ਪ੍ਰੋਗਰਾਮ ਲਿਖਿਆ ਮੇਰੇ ਵੀਰ ਨੇ, ਭਾਈ ਪਰਮਜੀਤ ਸਿੰਘ, ਗੋਪਾਲ ਸਿੰਘ, ਵੀਰ ਤੰਨਾ, ਮੇਰੇ ਨਾਲ ਦੁਨੀਆ ਦੀ ਮੰਨੀ ਪੰਨੀ ਸ਼ਖਸੀਅਤ ਜਿਹੜੀ ਆ ਮੇਰਾ ਵੀਰ ਦਵਿੰਦਰਪਾਲ। ਮੈਂ ਤੇ ਹੈਰਾਨ ਆ ਭਾਈ ਦਵਿੰਦਰਪਾਲ ਸਿੰਘ ਯਾਰ, ਤੁਸੀਂ ਸਾਡੇ ਨਾਲ ਬਹਿ ਗਏ ਹੈਂ, ਕਮਾਲ। ਕਿੱਡੇ ਬੰਦੇ ਨਾਮੀ ਸੁਰ ਚ ਗਾਉਣ ਵਾਲੇ ਬੰਦੇ। ਮੇਰੀ ਛੋਟੀ ਭੈਣ ਬੇਟੀ ਸਿਮਰਤ ਕੌਰ ਇੰਨਾ ਸੁਰੀਲਾ ਕੀਰਤਨ ਕਰਦੀ ਹੈ। ਤੇ ਸਾਰੇ ਹੀ ਜਿੰਨੇ ਕੀਰਤਨਕਾਰ ਨਾਲ ਸਾਰੇ ਗੁਰੂ ਦੀ ਕਿਰਪਾ ਵਾਲੇ ਆ। ਇਹ ਭਾਂਡੇ ਵਸ ਪਾਉਂਦਾ ਜੀ, ਉਹ ਕਈਆਂ 'ਚ ਵੱਧ ਪਾ ਦਿੰਦਾ, ਕਈਆਂ 'ਚ ਘੱਟ ਪਾ ਦਿੰਦੀ ਹੈ, ਪਾ ਦਿੰਦਾ, ਘੱਟ ਵੱਧ ਨਹੀਂ ਜੇ ਨਿਕਲਦੀ ਹੈਗੀ ਧੱਕੇ ਨਾਲ। ਜਿਹਨੂੰ ਕਢਾਉਂਦਾ ਉਹਦੇ ਕੋਲੋਂ ਹੀ ਨਿਕਲਦੀ ਹੈਗੀ, ਫਿਰ ਇਸ ਤਰ੍ਹਾਂ ਨਹੀਂ ਹੈਗੀ, ਧੱਕਾ ਨਹੀਂ ਹੈਗਾ। ਜੋ ਪਾਵੇ ਭਾਂਡੇ ਵਿੱਚ ਵਸਤ ਸਾ ਨਿਕਲੈ, ਕਿਆ ਕੋਈ ਕਰੇ ਵਿਚਾਰਾ। ਬਾਰੇ ਕਹਿੰਦੇ ਵਿਚਾਰਾ ਹੈਗਾ ਵਾ। ਮਨੁੱਖੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਗਲਤੀਆਂ ਖਿਮਾ ਕਰਨੀਆਂ ਜੀ। ਇੱਥੋਂ ਦੇ ਸਾਰੇ ਪ੍ਰਬੰਧਕ ਜਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ 1.5-2 ਸਾਲ ਹੋ ਗਏ ਇੱਥੇ ਲਗਾਤਾਰ ਹਾਜ਼ਰੀ ਭਰਿਆ ਤੇ ਮੈਂ ਸਾਰੀ ਦੁਨੀਆ 'ਚ ਜਿੱਥੇ ਜਾਂਦਾ ਮੈਂ ਫਰੀਮੌਂਟ ਦੀ ਸੰਗਤ ਮਿਸ ਕਰਦਾ। ਇੰਨੀ ਪਿਆਰ ਵਾਲੀ ਸੰਗਤ, ਸ਼ਬਦ ਸੁਰਤ ਦੇ ਮੇਲ ਵਾਲੀ ਸੰਗਤ ਹੈਗੀ। ਮਹਾਰਾਜ ਕਿਰਪਾ ਕਰੇ। ਇੱਕ ਪਲ ਦੇ ਖੇਡ ਦਾ ਪਤਾ ਨਹੀਂ ਸਾਹ ਆਉਣਾ ਕਿ ਨਹੀਂ ਆਉਣਾ, ਪਰ ਜੇ ਮਹਾਰਾਜ ਜੀ ਸਵਾਸ ਬਖਸ਼ਣ ਆਉਣ ਵਾਲੇ ਸਮੇਂ 'ਚ ਮੈਂ ਪ੍ਰਬੰਧਕਾਂ ਨੂੰ ਕਿਹਾ ਹਫ਼ਤੇ ਕੁ ਦੀ ਵਾਸਤੇ ਫਿਰ ਅੱਗੇ ਫ੍ਰੀ ਟਾਈਮ ਜਿਹੜਾ ਹੋਇਆ ਹਾਜ਼ਰੀ ਭਰਾਂਗੇ ਤੁਹਾਡੇ 'ਚ।